ਕਹਿੰਦੀ ਹਾਂ ਕਿ ਪਰਿਵਾਰ ਹੈਗਾ ਆ, ਪਰਿਵਾਰ ਨਹੀਂ ਮਿਲਦਾ। ਇਕੱਠੇ ਰਵੋ, ਪਿਆਰ ਨਾਲ ਰਵੋ। ਤੇ ਜੇ ਕਿਸੇ ਦੀ ਲੇਡੀਜ਼ ਦਾ ਹਸਬੈਂਡ ਜਾਂਦਾ ਆ, ਉਹਨੂੰ ਹਿੰਮਤ ਦਵੋ। ਹਾਂ, ਹਿੰਮਤ ਦਵੋ, ਕਦੀ ਉਹਨੂੰ ਕੁਝ ਕਹੋ ਨਾ। ਉਹ ਤੇ ਰੱਬ ਦਾ ਭਾਣਾ ਹੁੰਦਾ ਆ। ਮੇਰੀ ਦਰਾਣੀ ਹੈ ਮੇਰੀ, ਯਾਨੀ ਕਿ ਅਸੀਂ ਭੈਣਾਂ ਭੈਣਾਂ ਬਣ ਕੇ ਰਹਿੰਦੇ ਹਾਂ, ਯਾਨੀ ਕਿ ਸਾਡੀ ਜੁਆਇੰਟ ਫੈਮਿਲੀ ਆ, ਆਪਾਂ ਇਕੱਠੇ ਰਹਿੰਦੇ ਹਾਂ। ਮੈਂ ਇਹੀ ਕਹਿੰਦੀ ਹਾਂ ਕਿ ਪਰਿਵਾਰ ਹੈਗਾ ਆ, ਪਰਿਵਾਰ ਨਹੀਂ ਮਿਲਦਾ, ਇਕੱਠੇ ਰਹੋ। ਹਾਂ, ਇਹ ਹੋ ਗਿਆ ਮੈਨੂੰ 8-9 ਸਾਲ ਹੋ ਗਿਆ ਲਿਖਵਾਏ ਦੇ। ਹਾਂ, ਕਹਿੰਦਾ ਸੀ, "ਮੰਮਾ, ਮੈਂ ਨਾ," ਛੋਟਾ ਜਿਹਾ ਸੀ, "ਮੰਮਾ, ਮੈਂ ਤੁਹਾਡਾ ਟੈਟੂ ਬਣਾਉਣਾ ਹੈ ਪਾਪਾ ਦੇ ਨਾਮ ਦਾ।" ਤੋ ਫਿਰ ਇਹਨਾਂ ਨੇ ਹੀਰਾ ਲਿਖਵਾਇਆ ਸੀ ਆਪਣੇ ਪਾਪਾ ਦੇ ਨਾਮ ਦਾ।
ਵੀਡੀਓਜ਼ ਬਣਾਉਂਦੇ ਸੀ ਆਪਾਂ ਤੇ ਬਹੁਤ ਮੰਮੀ ਲਾਈਕ ਜਿੱਦਾਂ ਘਬਰਾ ਜਾਣਾ, ਘਬਰਾ ਜਾਂਦੇ ਸੀਗੇ ਫੇਸ ਅੱਗੇ ਕਰਨ ਲੱਗੇ। ਤਾਂ ਫਿਰ ਬਸ ਇੱਕ ਨਾਰਮਲ ਅਸੀਂ ਵੀਡੀਓ ਹੀ ਬਣਾ ਰਹੇ ਹਾਂ, ਬਸ ਇਹੀ ਚੀਜ਼ ਦੱਸਣੀ ਹੁੰਦੀ ਸੀ ਤਾਂ ਮੰਮੀ ਕੋਲ ਕਰ ਨਹੀਂ ਸੀ ਪਾਉਂਦੇ। ਫਿਰ ਥੋੜ੍ਹੀ ਬਹੁਤੀ ਝਿੜਕਾਂ ਮਾਰ ਕੇ ਤਾਂ ਬਸ ਵੀਡੀਓਜ਼ ਬਣਾ ਦਿੰਦਾ ਸੀਗਾ ਮੈਂ। ਜਿਹੜੀਆਂ ਖੁਸ਼ੀਆਂ ਮੰਮੀ ਨੇ 23 ਸਾਲ ਸਾਡੇ ਲਈ ਸਟਰਗਲ ਕੀਤਾ, ਜਿਹੜੀਆਂ ਉਹ ਖੁਸ਼ੀਆਂ ਆਪਣੀ ਪੂਰੀ ਲਾਈਫ ਵਿੱਚ ਨਹੀਂ ਦੇਖ ਪਾਏ, ਤਾਂ ਬਸ ਉਹ ਦਿਖਾਣੀਆਂ ਨੇ ਹੁਣ ਡਬਲ ਕਰਕੇ। ਤਾਂ ਉਹ ਕਿਸੇ ਤਰੀਕੇ ਬਸ ਪੂਰੀਆਂ ਹੋ ਜਾਣ, ਰੱਬ ਨੇ ਸਾਥ ਦੇਣਾ। ਤੇ ਬਾਕੀ ਮਿਹਨਤ ਵੀ ਚੱਲ ਰਹੀ ਹੈ, ਮਿਹਨਤ ਵੀ ਜਾਰੀ ਹੈ।
ਆਂਢ ਗੁਆਂਢ ਜਦੋਂ ਦੇਖਦੇ, "ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਤੁਸੀਂ ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਹੋ, ਤੁਸੀਂ ਬਹੁਤ ਸੋਹਣੀਆਂ।" ਫਿਰ ਉਹਨਾਂ ਨੂੰ ਮੈਂ ਕਹਿਣਾ, "thank you ਜੀ, thank you." ਫਿਰ ਅਗਲੇ ਨੇ ਤੁਹਾਡੀ ਵੀਡੀਓ ਬਹੁਤ ਸਹਾਰਨਪੁਰ ਤੋਂ ਜਿੱਦਾਂ ਕਿਤੇ ਤੇ ਕਿਤੇ, ਯਾਨੀ ਕਿ ਸਾਰੇ ਜਿਹਨੇ ਨੇ ਵੇਖਣੀ ਆ ਵੀਡੀਓ, ਸਾਰਿਆਂ ਨੇ ਕਹਿਣਾ, "ਤੁਸੀਂ ਵੀਡੀਓ ਬਹੁਤ ਸੋਹਣੀਆਂ ਬਣਾਉਂਦੇ ਹੋ।"
ਮੇਰਾ ਕਪਲ ਤਾਂ ਨਹੀਂ ਕੋਈ ਹੈਗਾ, ਸਿੰਗਲ ਆ ਮੈਂ। ਬਟ ਇੱਕ ਮੋਮ ਨੇ ਮੇਰੇ ਨਾਲ, ਇੱਕ ਤਾਂ ਕੌਨਫੀਡੈਂਸ ਬਹੁਤ ਦਿੰਦੇ ਸੀਗੇ ਮੋਮ ਮੈਨੂੰ ਨਾਲ ਹੀ, ਤੇ ਇੱਕ ਜਿੱਦਾਂ ਲਾਈਕ ਸ਼ਰਮ ਹੁੰਦੀ ਆ ਜਾਂ ਝਾਕਾ ਹੁੰਦਾ ਬੰਦੇ ਨੂੰ, ਮੈਨੂੰ ਮੋਮ ਦੇ ਨਾਲ ਵੀਡੀਓਜ਼ ਬਣਾਉਣ ਲੱਗੇ ਕੋਈ ਝਾਕਾ ਨਹੀਂ ਸੀ ਆਉਂਦਾ।
ਰਸੋਈ 'ਚ ਫੁਲਕੇ ਪਕਾਉਂਦੇ ਪਏ ਹੋਣਾ, "ਮੰਮਾ, ਐਦਾਂ ਹੀ ਕਰੋ, ਵੀਡੀਓ ਬਣਾ।" "ਨਹੀਂ ਬੇਟਾ, ਮੈਂ ਨਹੀਂ ਬਣਾਉਣੀ ਵੀਡੀਓ।" "ਨਹੀਂ, ਨਹੀਂ, ਮੈਂ ਬਣਾਉਣੀ ਹੈ।" ਤੇ ਬਸ ਫਿਰ ਫੁਲਕੇ ਬਣਾਉਂਦੇ ਹੀ ਵੀਡੀਓ ਬਣਾ ਲੈਣੀ, ਕਿਸੇ ਟਾਈਮ ਕੱਪੜੇ ਧੋਂਦੇ ਹੋਣਾ, ਉਦੋਂ ਵੀਡੀਓ ਬਣਾ ਲੈਣੀ। ਬਸ ਐਦਾਂ ਹੀ ਚੱਲਦਾ ਗਿਆ।
ਜਿੱਥੇ ਆਪਣੇ ਚਾਹਣ ਵਾਲੇ ਹੁੰਦੇ ਆ, ਉਹਦੇ ਨਾਲ ਨਾਲ ਹੀ ਆਪਣੇ ਹੇਟਰਸ ਵੀ ਜਨਮ ਲੈਂਦੇ ਆ। ਹਾਂਜੀ। ਤਾਂ ਫਿਰ ਉਹਦੇ ਨਾਲ ਹੀ ਆਪਾਂ, ਬਟ ਆਪਾਂ ਉਹਨਾਂ ਨੂੰ ਇਗਨੋਰ ਕਰਦੇ ਕਰਦੇ ਵੀਡੀਓਜ਼ ਬਣਾਈਆਂ ਤੇ ਅੱਜ ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਇੰਨਾ ਪਿਆਰ ਦਿੱਤਾ, ਇੰਨਾ ਵਧੀਆ, ਆਪਣੇ ਬਹੁਤ ਹੀ ਕੁਝ ਕੁ ਦਿਨਾਂ 'ਚ ਹੀ ਆਪਾਂ ਵਧੀਆ ਗੇਨਿੰਗ ਕਰ ਲਈ ਫੋਲੋਅਰਸ ਦੀ।
ਮਤਲਬ ਮੈਨੂੰ ਇਹ ਫੀਲ ਹੁੰਦਾ ਕਿ ਮੇਰੀ ਜਿਹੜੀ ਮਿਹਨਤ ਹੈ ਉਹ ਕਾਮਯਾਬ ਹੋ ਗਈ ਮੰਮੀ ਨੂੰ ਸਿਖਾਉਣ ਦੀ। ਬਸ ਮੈਂ ਫਿਰ ਇਸੇ ਗੱਲ, ਇਸੀ ਇੱਕ ਚੀਜ਼ ਦਾ ਇੱਕ ਕੌਨਫੀਡੈਂਸ ਹੋਰ ਜ਼ਿਆਦਾ ਇਨਕਰੀਜ਼ ਹੁੰਦਾ ਕਿ ਅਸੀਂ ਵੀਡੀਓਜ਼ ਬਣਾਉਂਦੇ ਹਾਂ, ਸਾਡਾ ਜਿਹੜੀ ਮਿਹਨਤ ਲਗਾਈ ਦੀ ਹੈ ਉਹ ਸਫਲ ਹੋ ਗਈ ਹੈ। ਆਪਣੇ ਪੇਰੈਂਟਸ ਨਾਲ ਜਿੰਨਾ ਟਾਈਮ ਸਪੈਂਡ ਹੋ ਸਕੇ ਓਨਾ ਕਰੋ, ਕਿਉਂਕਿ ਇੱਕ ਮਾਂ ਪਿਓ ਹੀ ਲਾਈਫ ਦਾ ਸਭ ਤੋਂ ਵੱਡਾ ਗਹਿਣਾ ਹੈ। ਲਾਈਕ ਜਿਹੜਾ ਆਪਾਂ ਜਿੰਨਾ ਸੰਭਾਲ ਕੇ ਰੱਖੀਏ ਓਨਾ ਹੀ ਘੱਟ ਹੈ। ਤੇ ਮੈਂ ਇੱਕ ਛੋਟਾ ਜਿਹਾ ਮੈਸੇਜ ਵੀਡੀਓਜ਼ ਇਕੱਠੇ ਬਣਾ ਕੇ ਇਹੀ ਦਿੰਦਾ ਕਿ ਮਾਂ ਪਿਓ ਤੋਂ ਵੱਡਾ ਕੋਈ ਰਿਸ਼ਤਾ ਨਹੀਂ, ਕੋਈ ਗਹਿਣਾ ਨਹੀਂ, ਇਸ ਕਰਕੇ ਇਕੱਠੇ ਵੀਡੀਓਜ਼ ਬਣਾਈ ਦੀਆਂ ਨੇ।
ਉਹ ਲਾਈਫ ਮੇਰੀ ਬੜੀ ਮੁਸ਼ਕਲ ਸੀ। ਇਹਦੇ ਪਾਪਾ, 23 ਸਾਲ ਹੋ ਗਏ ਇਹਦੇ ਪਾਪਾ ਨੂੰ ਗਏ। ਫਿਰ ਉਸ ਤੋਂ ਬਾਅਦ ਉਹ ਟਾਈਮ ਤੇ ਮਾਲਕ ਕਿਸੇ ਨੂੰ ਉਹ ਵਾਲਾ ਟਾਈਮ ਤੇ ਲੈ ਕੇ ਨਾ ਆਵੇ। ਕਹਿੰਦੇ ਕਿ ਭਗਵਾਨ ਦਿੰਦਾ ਸ਼ਕਤੀ। ਹਾਂਜੀ, ਭਗਵਾਨ ਨੇ ਸ਼ਕਤੀ ਦਿੱਤੀ ਹੈ, ਸੰਭਾਲ। ਅੱਗੋਂ ਇਹ ਟਾਈਮ ਨਿਕਲਦਾ ਗਿਆ, ਪਰ ਇਹ ਮੇਰੇ ਬੱਚੇ ਹੈ, ਇਹ ਜਦੋਂ ਵੱਡੇ ਹੋਏ ਹੈ, ਇਹਨਾਂ ਨਾਲ ਇਹਨਾਂ ਨੇ ਸਾਥ ਦਿੱਤਾ ਹੈ ਤੇ ਮੇਰੀ ਵੀ ਜ਼ਿੰਦਗੀ ਥੋੜ੍ਹੀ ਵਧੀਆ ਹੋ ਗਈ। ਮੇਰੀ ਫੈਮਿਲੀ ਬਹੁਤ ਚੰਗੀ ਹੈ, ਮਤਲਬ ਮੈਨੂੰ ਆਪਣੀ ਪੂਰੀ ਫੈਮਿਲੀ ਦਾ ਮੇਰਾ ਸਾਥ ਹੈ। ਮੇਰੇ ਫਾਦਰ ਇਨ ਲਾਅ, ਉਹਨਾਂ ਦੀ ਡੈਥ ਹੋ ਗਈ ਹੈ 3 ਸਾਲ ਪਹਿਲਾਂ। ਮੇਰੀ ਮਦਰ ਇਨ ਲਾਅ ਹੀ ਮੈਨੂੰ ਬਹੁਤ ਸਾਥ ਸੀ। ਇਹਦੇ ਪਾਪਾ ਤੋਂ ਬਾਅਦ ਮੈਨੂੰ ਮੇਰੇ ਪਰਿਵਾਰ ਦਾ ਬਹੁਤ ਸਾਥ ਮਿਲਿਆ। ਉਹਨਾਂ ਦੇ ਸਾਥ ਦੇ ਨਾਲ ਮੈਂ ਅੱਜ ਇੱਥੇ ਹੈਗੀ ਹਾਂ। ਮੈਨੂੰ ਕਿਸੇ ਚੀਜ਼ ਦੀ, ਮੇਰੇ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਉਹਨਾਂ ਨੇ।